ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਸਟੂਡੈਂਟਸ ਦੇ ਲਈ, ਜਿਹੜੇ ਬੱਚਿਆਂ ਦੀ ਜਿਹੜੀ ਕਿ ਰੀਪੇਅਰ ਆ ਜਾਂ ਜਿਹੜੇ ਬੱਚੇ ਪ੍ਰਾਈਵੇਟ ਐਗਜ਼ਾਮ ਦੇਣਗੇ ਸਮੈਸਟਰ ਫਸਟ, ਠੀਕ ਹੈ, ਸਮੈਸਟਰ ਫਸਟ, ਤੇ ਉਹਨਾਂ ਲਈ ਇਹ ਵੀਡੀਓ ਪੰਜਾਬੀ ਇਲੈਕਟਿੱਵ, ਪੰਜਾਬੀ ਸਾਹਿਤ, ਪੰਜਾਬੀ ਲਿਟਰੇਚਰ ਦੇ ਜਿਹੜੇ ਉਹਦੀ ਆਪਾਂ ਵੀਡੀਓ ਤਿਆਰ ਕਰ ਰਹੇ ਹਾਂ ਵੀ ਕਿਵੇਂ ਤੁਸੀਂ ਆਪਣੀ ਤਿਆਰੀ ਕਰਨੀ ਹੈ ਪੰਜਾਬੀ ਇਲੈਕਟਿੱਵ ਸਬਜੈਕਟ ਦੀ ਤੇ ਕੀ ਤੁਹਾਡਾ passing formula, ਠੀਕ ਹੈ, ਥੋੜ੍ਹੇ ਟਾਈਮ ਦੇ ਵਿੱਚ ਤੁਸੀਂ ਕਿੱਦਾਂ ਆਪਣੀ ਤਿਆਰੀ ਕਰਕੇ ਐਨ ਵਧੀਆ 50+ ਮਾਰਕਸ ਤੁਸੀਂ ਕਿਵੇਂ ਲੈ ਕੇ ਜਿਹੜੇ ਕਿ ਪੇਪਰ ਨੂੰ ਪਾਸ ਕਰਨਾ, ਇਹ ਆਪਾਂ ਸਾਰਾ ਕੁਝ ਇਸ ਵੀਡੀਓ 'ਚ ਤੁਹਾਡੇ ਨਾਲ ਡਿਸਕਸ ਕਰਾਂਗੇ। ਸੋ ਸਟੂਡੈਂਟਸ, ਜਿਹੜੇ ਬੱਚੇ ਨੇ ਰੀਪੇਅਰ ਅਤੇ ਪ੍ਰਾਈਵੇਟ ਦੋਨਾਂ ਬੱਚਿਆਂ ਲਈ ਇੰਪੋਰਟੈਂਟ ਆ। ਤੇ ਸਟੂਡੈਂਟਸ, ਇਹ 90 ਮਾਰਕਸ ਦਾ ਜਿਹੜਾ ਕਿ ਪੇਪਰ ਹੋਣਾ, ਜਿਸ ਦੇ ਵਿੱਚੋਂ ਪਾਸਿੰਗ ਮਾਰਕਸ ਹੈਗੇ ਨੇ ਤੁਹਾਡੇ 32। ਹਾਂਜੀ, ਇਹਦੇ ਲਈ ਜਿਹੜੇ ਕਿ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦੀ ਹਾਂ ਕਿ ਆਪਾਂ ਨੇ ਪੰਜਾਬੀ ਲਿਟਰੇਚਰ ਦਾ ਤੁਹਾਡਾ ਸਾਰੇ ਟੌਪਿਕਸ ਅਪਲੋਡ ਕੀਤੇ ਹੋਏ ਨੇ। ਮੈਂ ਤੁਹਾਨੂੰ ਦਿਖਾਉਂਦੀ ਤੁਸੀਂ ਕਿਵੇਂ ਆਪਣੇ ਵਾਚ ਕਰਨੀਆਂ ਨੇ ਵੀਡੀਓਜ਼, ਕਿਵੇਂ ਫਾਈਂਡ ਕਰਨੀਆਂ ਨੇ। ਹਾਂਜੀ, ਤੁਸੀਂ YouTube 'ਤੇ Toor study classes channel ਨੂੰ ਸਰਚ ਕਰਨਾ, then ਉਸ ਤੋਂ ਬਾਅਦ ਤੁਸੀਂ ਪਲੇਲਿਸਟ ਦੇ ਵਿੱਚ ਆਉਣਾ ਸਟੂਡੈਂਟਸ। ਪਲੇਲਿਸਟ ਨੂੰ ਜਦੋਂ ਤੁਸੀਂ ਕਲਿੱਕ ਕਰੋਗੇ ਤਾਂ ਇਹਦੇ ਵਿੱਚ ਤੁਹਾਨੂੰ Punjab University Chandigarh semester first ਦੀ ਪਲੇਲਿਸਟ ਮਿਲੂਗੀ, ਆਲ ਸਬਜੈਕਟਸ, ਜਿਹਦੇ ਵਿੱਚ ਸਾਰੇ ਸਬਜੈਕਟ ਨੇ ਸਟੂਡੈਂਟਸ, ਠੀਕ ਹੈ, ਆਲ ਸਬਜੈਕਟਸ। ਤੇ ਤੁਹਾਡੀ ਹਿਸਟਰੀ ਤੇ ਪੰਜਾਬ ਪੋਲੀਟੀਕਲ ਸਾਇੰਸ ਦੀ ਅਲੱਗ ਵੀਡੀਓ ਅਪਲੋਡ ਕੀਤੀ ਹੋਈ ਆ। ਤੇ ਇੱਕ ਸਾਹਿਤ ਰੂਪ ਮੈਂ ਤੁਹਾਨੂੰ ਦਿਖਾਉਂਦੀ ਹਾਂ। ਸਾਹਿਤ ਰੂਪ ਤੁਹਾਡੇ ਸਾਰੇ ਇਹਦੇ 'ਚ ਨੇ। ਸਾਹਿਤ ਰੂਪ BA ਲਿਖਿਆ ਹੋਇਆ, ਜਦੋਂ ਤੁਸੀਂ ਇਹਨੂੰ ਕਲਿੱਕ ਕਰੋਗੇ ਤਾਂ ਤੁਹਾਨੂੰ ਜਿਹੜੇ ਜਿਹੜੇ ਵੀ ਤੁਹਾਡੇ ਹੁਣ ਸਾਹਿਤ ਰੂਪ ਮੈਂ ਤੁਹਾਨੂੰ ਦਿਖਾਉਂਗੀ, ਠੀਕ ਹੈ, ਵੀ ਕਿਹੜੇ ਕਿਹੜੇ ਨੇ ਤੁਹਾਡੇ ਸਿਲੇਬਸ ਦੇ ਵਿੱਚ, ਉਹ ਤੁਸੀਂ ਸਾਹਿਤ ਰੂਪ ਇੱਥੋਂ ਇਸ ਵੀਡੀਓ 'ਚੋਂ ਕਰ ਲੈਣੇ ਨੇ। ਇਹਦੇ ਵਿੱਚ ਸਾਰੇ ਸਾਹਿਤ ਰੂਪ ਨੇ, ਠੀਕ ਹੈ, ਸਾਰੇ ਸਬਜੈਕਟਸ, ਸਾਰੇ ਮਤਲਬ ਕਿ ਆਲ, ਚਾਹੇ ਫਸਟ, ਸੈਕਿੰਡ, ਥਰਡ ਸੈਮ, ਫੋਰਥ, ਸਭ ਦੇ ਲਈ ਨੇ। ਓਕੇ, ਜਿਵੇਂ ਸਾਹਿਤ ਰੂਪ ਦੇਖੋ, ਪੰਜਾਬ ਯੂਨੀਵਰਸਿਟੀ, ਪੰਜਾਬੀ ਯੂਨੀਵਰਸਿਟੀ ਸਾਰਿਆਂ ਲਈ ਇਹ ਨਾਵਲ, ਠੀਕ ਹੈ, ਗੀਤ, ਗਜ਼ਲ, ਇਹ ਸਾਰੇ ਸਾਹਿਤ ਰੂਪ ਨੇ। ਕਹਾਣੀ, ਨਾਵਲ, ਇਕਾਂਗੀ, ਉਹੀ ਪਲੱਸ 2 ਲਈ ਨੇ। ਹਾਂਜੀ, ਉਸ ਤੋਂ ਅੱਗੇ ਤੁਹਾਡਾ ਹੈ, ਦੇਖੋ, Punjab University Chandigarh sem 1 all subjects। All subjects ਵਾਲੀ ਜਦੋਂ ਤੁਸੀਂ ਵੀਡੀਓ ਨੂੰ ਕਲਿੱਕ ਕਰੋਗੇ, ਇਹਨਾਂ ਨੂੰ ਪਲੇਲਿਸਟ ਨੂੰ, ਤਾਂ ਇਹਨੂੰ ਨੀਚੇ ਸਕਰੋਲ ਕਰਨਾ। ਨੀਚੇ ਸਕਰੋਲ ਕਰਕੇ ਤੁਹਾਨੂੰ ਆਲ ਸਬਜੈਕਟਸ ਨੇ ਇਹਦੇ ਵਿੱਚ, ਤਾਂ ਤੁਹਾਨੂੰ ਪੰਜਾਬੀ ਇਲੈਕਟਿੱਵ ਦੀਆਂ ਵੀਡੀਓ ਮਿਲਣਗੀਆਂ। ਥੋੜ੍ਹਾ ਨੀਚੇ, ਹਾਂਜੀ, ਇੱਕ ਤਾਂ ਇਹ ਵਾਰੀ ਇਹਨੂੰ ਮੈਂ ਇਕੱਠੇ ਕਰ ਦਿੰਦੀ ਹਾਂ। ਇਹ ਪ੍ਰੀਵੀਅਸ ਈਅਰ ਕੁਐਸਚਨ ਪੇਪਰ ਹੈ। ਵੈਸੇ ਆਪਾਂ ਹੁਣ ਦੁਬਾਰਾ ਵੀ ਬਣਾਵਾਂਗੇ ਪ੍ਰੀਵੀਅਸ ਈਅਰ ਕੁਐਸਚਨ ਪੇਪਰ ਜੀ ਤਾਂ ਵੀਡੀਓ, ਜਿਹਦੇ ਵਿੱਚੋਂ ਤੁਸੀਂ ਇੰਪੋਰਟੈਂਟ ਜਿਹੜੇ ਕਿ ਪ੍ਰਸੰਗ ਸਹਿਤ ਵਿਆਖਿਆ, ਇੰਪੋਰਟੈਂਟ ਜਿਹੜੇ ਜਿਹੜੇ ਵੀ ਸਾਹਿਤ ਰੂਪ ਆਏ ਹੋਏ ਨੇ, ਠੀਕ ਹੈ, ਤੁਸੀਂ ਉਹ ਸਾਰੇ ਆਪਣੇ ਯਾਦ ਕਰ ਲੈਣੇ ਪ੍ਰੀਵੀਅਸ ਐਗਜ਼ਾਮਸ ਦੇ ਵਿੱਚੋਂ।
ਚਲੋ ਮੈਂ ਬਾਅਦ 'ਚੋਂ ਨੇੜੇ ਕਰ ਦੂੰਗੀ ਬਾਕੀ ਵੀਡੀਓਜ਼ ਦੇ। ਤੁਸੀਂ ਇਹਨੂੰ ਨੀਚੇ ਸਕਰੋਲ ਕਰੋਗੇ, ਹਿਸਟਰੀ ਦੀਆਂ ਵੀਡੀਓਜ਼ ਵੀ ਨੇ ਇਹਦੇ ਵਿੱਚ, ਸਾਰੇ ਸਬਜੈਕਟਸ ਨੇ, ਆਲ ਸਬਜੈਕਟ, ਠੀਕ ਹੈ, ਆਲ ਸਬਜੈਕਟ। ਹਾਂਜੀ, ਦੇਖੋ, Punjabi ਇਲੈਕਟਿੱਵ previous year question paper, ਠੀਕ ਹੈ, Punjabi ਇਲੈਕਟਿੱਵ previous year question paper, Punjabi ਸਾਹਿਤ ਦੇ ਕੁਐਸਚਨ ਆਨਸਰ, ਜਿਹਦੇ ਵਿੱਚੋਂ ਤੁਹਾਨੂੰ 20 ਮਾਰਕਸ ਦਾ ਆਊਗਾ ਇਹ। ਅਤੇ ਤੁਹਾਡਾ ਕੀ passing formula, ਕਿਹੜੇ ਕਿਹੜੇ ਉਹ ਕਰਨੇ ਨੇ, ਪ੍ਰਸੰਗ ਸਹਿਤ ਵਿਆਖਿਆ, ਕਿਹੜੀ ਵਿਆਖਿਆ, ਉਹ ਵੀ ਆਪਾਂ ਨੇ ਪਹਿਲਾਂ ਹੀ ਅਪਲੋਡ ਕੀਤੀ ਹੋਈ ਆ, ਠੀਕ ਹੈ। ਦੇਖੋ, ਤੁਹਾਡੇ ਜਿਹੜੇ ਕਿ ਇਕਾਂਗੀਆਂ ਨੇ, ਬੇਈਮਾਨ ਇਕਾਂਗੀ, ਮਨ ਦੀ ਮਾਨ ਦੇ ਵਿੱਚ ਇਕਾਂਗੀ, ਠੀਕ ਹੈ। ਪੰਜਾਬੀ ਭਾਸ਼ਾ ਦੇ ਵਿਸ਼ੇਸ਼ਤਾ ਵਾਲਾ ਵੀ ਕੁਐਸਚਨ ਅਪਲੋਡ ਆ। ਅਤੇ ਉਸ ਤੋਂ ਅੱਗੇ ਹੈਗਾ ਤੁਹਾਡੇ ਇਹ ਪੰਜਾਬੀ ਭਾਸ਼ਾ ਦੇ ਵਿਸ਼ੇਸ਼ਤਾਵਾਂ, ਠੀਕ ਹੈ, ਅਤੇ ਪ੍ਰਸੰਗ ਸਹਿਤ ਵਿਆਖਿਆ ਪਾਰਟ 1 ਐਂਡ ਪਾਰਟ 2 ਦੇ ਵਿੱਚ ਜਿਹੜੇ ਕਿ ਪ੍ਰਸੰਗ ਸਹਿਤ ਵਿਆਖਿਆ, ਠੀਕ ਹੈ। ਇਕਾਂਗੀਆਂ ਦੇ ਵਿਸ਼ਾ ਵਸਤੂ, ਤਾਸ਼ ਦੀ ਬਾਜੀ, ਅੰਨੇ ਕਾਨੇ ਅੰਨੇ ਨਿਸ਼ਾਨਚੀ, ਠੀਕ ਹੈ। ਇਕਾਂਗੀ ਭਾਗ ਦੇ ਛੋਟੇ ਕੁਐਸਚਨ, ਸਾਹਿਤ ਰੂਪ ਕੀ ਹੈ, ਪਾਰਟ 1 ਐਂਡ ਪਾਰਟ 2 ਦੇ ਵਿੱਚ ਪ੍ਰਸੰਗ ਸਹਿਤ ਵਿਆਖਿਆ। ਹਾਂਜੀ, ਹੁਣ ਆਪਾਂ ਤੁਹਾਡਾ passing formula ਤੇ ਜਿਹੜੇ ਕਿ ਕਿਵੇਂ ਤੁਸੀਂ ਤਿਆਰੀ ਕਰਨੀ ਹੈ ਉਹ ਤੁਹਾਨੂੰ ਦੱਸਦੇ ਹਾਂ। ਹਾਂਜੀ ਸਟੂਡੈਂਟ, ਸਭ ਤੋਂ ਪਹਿਲਾਂ ਤਾਂ ਤੁਹਾਡਾ ਜਿਹੜੇ ਕਿ ਤੁਸੀਂ ਆਧੁਨਿਕ ਪੰਜਾਬੀ ਕਵਿਤਾ, ਇਹਦੇ ਵਿੱਚੋਂ ਤੁਸੀਂ ਕਿਹੜੇ ਕਿਹੜੇ ਕਵੀਆਂ ਦੀ ਪ੍ਰਸੰਗ ਸਹਿਤ ਵਿਆਖਿਆ ਕਰਨੀ ਹੈ, ਕਿਹੜੇ ਤੁਸੀਂ ਛੱਡ ਸਕਦੇ, ਆਪਾਂ ਤੁਹਾਨੂੰ ਇਹ ਦੱਸਦੇ ਹਾਂ। ਅਤੇ ਇਹ ਹੈਗੀ ਆ ਤੁਹਾਡੀ ਬੁੱਕ ਨਕਸ਼ ਨੁਹਾਰ, ਸੰਪਾਦਕ ਡਾਕਟਰ ਜਸਵਿੰਦਰ ਸਿੰਘ, ਠੀਕ ਹੈ, ਆਧੁਨਿਕ ਪੰਜਾਬੀ ਕਵਿਤਾ 1901 ਤੋਂ ਲੈ ਕੇ 2000 ਤੱਕ। ਇਹਦੇ ਵਿੱਚ ਤੁਹਾਡੇ ਕਵੀ ਦਿੱਤੇ ਹੋਏ ਨੇ 9। ਦੇਖੋ, 1 2 3 4 5 6 7 8 9, 9 ਕਵੀ ਨੇ। 9 ਕਵੀਆਂ ਦੇ ਵਿੱਚੋਂ ਤੁਸੀਂ ਜਾਂ ਤਾਂ ਫਸਟ 5 ਕਰੋ, ਫਸਟ 5 ਜਾਂ ਲਾਸਟ 5। ਫਸਟ 5 ਕਵੀ ਕਰਨੇ ਨੇ ਜਾਂ ਲਾਸਟ 5 ਕਵੀ ਕਰਨੇ ਨੇ, ਉਹਨਾਂ ਦੇ ਵਿੱਚੋਂ ਇੱਕ ਤੁਹਾਨੂੰ ਡੈਫੀਨੇਟਲੀ ਮਿਲ ਜਾਣਾ, ਠੀਕ ਹੈ। ਇਹ ਨਹੀਂ ਹੈਗਾ ਕਿ ਤੁਸੀਂ ਵਿੱਚੋਂ ਜਿਵੇਂ ਫਸਟ ਕਰ ਲਿਆ, ਫਿਰ ਇੱਕ ਵਿੱਚ ਕਰ ਲਿਆ, ਫਿਰ ਇੱਕ ਐਂਡ 'ਚੋਂ ਕਰ ਲਿਆ, ਐਵੇਂ ਰੋਂਗ ਆ, ਠੀਕ ਹੈ। ਜਾਂ ਤਾਂ ਤੁਸੀਂ ਫਸਟ 5 ਕਵੀ ਕਰੋ ਜਾਂ ਲਾਸਟ 5। ਓਕੇ, ਫਸਟ 5 ਦੇ ਵਿੱਚ ਜਿਵੇਂ ਭਾਈ ਵੀਰ ਸਿੰਘ, ਪ੍ਰੋਫੈਸਰ ਪੂਰਨ ਸਿੰਘ, ਧੰਨੀ ਰਾਮ ਚਾਤ੍ਰਿਕ, ਪ੍ਰੋਫੈਸਰ ਮੋਹਨ ਸਿੰਘ ਅਤੇ ਅੰਮ੍ਰਿਤਾ ਪ੍ਰੀਤਮ, ਇਹ ਬਣਦੇ ਨੇ ਫਸਟ 5 ਕਵੀ ਦੇ ਵਿੱਚ। Last 5 doctor Jagtar, doctor Harbhajan Singh, Shiv Kumar Batalvi, Bawa Balwant, Amrita Pritam, last 5, ਠੀਕ ਹੈ, ਜਾਂ ਫਸਟ 5। I hope ਤੁਸੀਂ ਸਮਝ ਗਏ ਹੋਵੋਗੇ। ਇਹਨਾਂ ਫਸਟ 5, ਅਗਰ ਤੁਸੀਂ ਫਸਟ 5 ਕਵੀ ਕਰ ਰਹੇ ਹੋ, ਇਹਨਾਂ ਦੀ ਹੀ ਪ੍ਰਸੰਗ ਸਹਿਤ ਵਿਆਖਿਆ, ਇਹਨਾਂ ਦੀ ਹੀ ਜਿਹੜੇ ਕਿ ਇਹਦੇ ਵਿੱਚ ਆਉਣਾ ਵਿਸ਼ਾ ਵਸਤੂ, ਠੀਕ ਹੈ। ਜਿਹੜੀ ਕਵਿਤਾ ਤੁਸੀਂ ਪ੍ਰਸੰਗ ਸਹਿਤ ਵਿਆਖਿਆ ਕਰੋਗੇ ਕਾਵਿ ਟੋਟਿਆਂ ਦਾ, ਉਹਨਾਂ ਦਾ ਹੀ ਤੁਹਾਨੂੰ ਵਿਸ਼ਾ ਵਸਤੂ ਵੀ ਆਉਣਾ, ਵਿਸ਼ਾ ਵਸਤੂ ਸਾਰ ਇੱਕ ਸੇਮ ਹੀ ਹੁੰਦੇ ਨੇ, ਬਸ ਥੋੜ੍ਹਾ ਜਿਹਾ ਡਿਫਰੈਂਸ ਹੁੰਦਾ, ਠੀਕ ਹੈ, ਉਹ ਕਰੋ। ਅਗਰ ਤੁਸੀਂ ਲਾਸਟ 5 ਦੇ ਕਰੋਗੇ ਤਾਂ ਉਹਨਾਂ 5 ਦੇ ਹੀ ਤੁਸੀਂ ਪ੍ਰਸੰਗ ਸਹਿਤ ਵਿਆਖਿਆ, ਉਹਨਾਂ 5 ਦੇ ਹੀ ਜਿਹੜੇ ਕਿ ਤੁਹਾਡੇ ਹੋਣਗੇ ਸਾਰ ਅਤੇ ਵਿਸ਼ਾ ਵਸਤੂ ਕਰਨਾ। ਓਕੇ, ਅਤੇ ਇਹਦੇ ਨਾਲ ਤੁਹਾਡੇ ਦੇਖੋ 20 ਮਾਰਕਸ ਦਾ ਬਣ ਜੂਗਾ ਇਹ ਐਵੇਂ। ਬਾਕੀ ਸ਼ਾਰਟ ਕੁਐਸਚਨ ਤੁਹਾਡੇ ਕਵਰ ਹੋਏ ਜਾਣਗੇ ਜੇ ਤੁਸੀਂ ਪ੍ਰਸੰਗ ਸਹਿਤ ਵਿਆਖਿਆ ਪੜ੍ਹ ਲਈ। ਤਾਂ 25 ਮਾਰਕਸ ਦੇ ਵਿੱਚੋਂ ਦੇਖੋ, 10 ਮਾਰਕਸ ਦੀ ਤਾਂ ਤੁਹਾਨੂੰ ਪ੍ਰਸੰਗ ਸਹਿਤ ਵਿਆਖਿਆ ਆਉਣੀ ਹੈ, ਦੋ ਆਉਣਗੇ, ਦੋ 'ਚੋਂ ਤੁਸੀਂ ਇੱਕ ਦੀ ਕਰਨੀ ਹੋਊਗੀ। ਅਤੇ ਪ੍ਰਸੰਗ ਦੇ ਵਿੱਚ ਤੁਸੀਂ ਇਹ ਲਿਖਣਾ ਹੁੰਦਾ ਕਿ ਇਹ ਕਾਵਿ ਟੋਟਾ ਸਾਡੀ ਪੰਜਾਬੀ ਜਿਹੜੇ ਨਕਸ਼ਨੁਹਾਰ ਪੁਸਤਕ ਡਾਕਟਰ ਜਸਵਿੰਦਰ ਸਿੰਘ ਸੰਪਾਦਕ ਨੇ, ਠੀਕ ਹੈ, ਆਧੁਨਿਕ ਪੰਜਾਬੀ ਕਵਿਤਾ ਦੇ ਵਿੱਚੋਂ ਲਿਆ ਗਿਆ ਹੈ। ਇਸ ਦਾ ਕਵੀ ਕੌਣ ਅਤੇ ਜਿਹੜਾ ਕਵੀ ਤੁਹਾਨੂੰ ਪਹਿਚਾਣ, ਤੁਸੀਂ ਕਵੀ ਦਾ ਨਾਮ ਲਿਖ ਸਕਦੇ ਹੋ, ਠੀਕ ਹੈ। ਫਿਰ ਇਸ ਦੇ ਵਿੱਚ ਕਵੀ ਨੇ ਕੀ ਕਿਹਾ, ਤੁਸੀਂ ਥੋੜ੍ਹਾ ਜਿਹਾ ਪ੍ਰਸੰਗ ਦੇ ਵਿੱਚ ਲਿਖ ਕੇ ਫਿਰ ਵਿਆਖਿਆ 'ਚ ਲਿਖਣਾ ਹੁੰਦਾ। ਬਸ ਪ੍ਰਸੰਗ ਸਹਿਤ ਵਿਆਖਿਆ ਬਹੁਤ ਈਜ਼ੀ ਹੁੰਦੀ ਹੈ। ਵੈਸੇ ਵੀ ਮੈਂ ਤੁਹਾਨੂੰ ਜਿਹੜੇ ਉਹ ਕਰਵਾਈ ਹੋਈ ਵੀਡੀਓਜ਼ ਦਿਖਾਈਆਂ, ਉਹ 'ਚ ਬਹੁਤ ਈਜ਼ੀ ਵੇ ਦੇ ਨਾਲ ਕਰਵਾਈਆਂ ਹੋਈਆਂ ਨੇ। ਹਾਂਜੀ, ਇਹਦੇ ਵਿੱਚੋਂ 25 ਦੇ ਵਿੱਚੋਂ ਹੁਣ ਆਪਾਂ 25 ਦਾ ਪੋਰਸ਼ਨ ਹੋ ਗਿਆ, ਕਿਉਂਕਿ 10 ਦੀ ਤੁਹਾਨੂੰ ਪ੍ਰਸੰਗ ਸਹਿਤ ਵਿਆਖਿਆ, 10 ਦਾ ਹੀ ਕਵਿਤਾ ਦਾ ਵਿਸ਼ਾ ਵਸਤੂ ਜਾਂ ਥੀਮ ਲਿਖਣਾ ਹੋਊਗਾ, ਠੀਕ ਆ। ਦੋ ਦੇ ਵਿੱਚ ਤੁਸੀਂ ਕਰਨਾ ਹੋਊਗਾ ਅਤੇ 5 ਕੁਐਸਚਨ ਹੋਣਗੇ ਤੁਹਾਡੇ ਸ਼ਾਰਟ, ਆਧੁਨਿਕ ਪੰਜਾਬੀ ਕਾਵਿ ਦੇ ਵਿੱਚੋਂ ਆਉਣਗੇ ਤੁਹਾਨੂੰ। ਤਾਂ ਇਹਨਾਂ 25 ਦੇ ਵਿੱਚੋਂ ਆਪਾਂ ਤੁਹਾਡੇ 20 ਮਾਰਕਸ ਤਾਂ ਪੱਕਾ ਲਗਾ ਹੀ ਸਕਦੇ ਹਾਂ। ਜੇ 20 ਤਾਂ 15 ਤਾਂ ਪੱਕਾ ਹੀ ਨੇ, ਹੈ ਨਾ, 15 ਤਾਂ ਪੱਕਾ ਨੇ। ਉਸ ਤੋਂ ਬਾਅਦ ਜਿਹੜੀ ਤੁਹਾਡੇ ਹੈਗੇ ਨੇ ਇਕਾਂਗੀ ਭਾਗ, ਇਕਾਂਗੀ ਭਾਗ ਹੈਗੇ ਨੇ 6 ਦਰਸ਼ਨ। ਇਹਦੇ ਵਿੱਚ ਇਕਾਂਗੀਆਂ ਹੈਗੀਆਂ ਨੇ ਤੁਹਾਡੀਆਂ ਜਿਹੜੇ ਕਿ 5 ਇਕਾਂਗੀ ਨੇ। 5 ਇਕਾਂਗੀਆਂ ਹੈ ਕਿਹੜੇ ਕਿਹੜੇ ਨੇ, ਮੈਂ ਤੁਹਾਨੂੰ ਦੱਸ ਦਿੰਦੀ ਹਾਂ। ਇਹਨਾਂ ਦੇ ਵਿੱਚੋਂ ਤੁਸੀਂ ਜਾਂ ਤਾਂ ਫਸਟ 4 ਕਰ ਲੈਣੀਆਂ ਨੇ ਜਾਂ ਲਾਸਟ 4, ਇੱਕ ਇੱਕ ਇਕਾਂਗੀ ਛੱਡ ਦਿਓ, ਜਾਂ ਤਾਂ ਫਸਟ 4 ਜਾਂ ਲਾਸਟ 4, ਠੀਕ ਹੈ। ਇਕਾਂਗੀਆਂ ਜਿਵੇਂ ਬੇਈਮਾਨ ਇਕਾਂਗੀ, ਮਨ ਦੀਆਂ ਮਨ ਵਿੱਚ, ਮਨ ਦੇ ਮਨ ਵਿੱਚ ਇਕਾਂਗੀ ਤਾਂ ਪਹਿਲਾਂ ਵੀ ਆਪਾਂ ਨੇ ਬਹੁਤ ਵਾਰ ਕੀਤੀ ਵੀ ਹੁੰਦੀ ਆ, ਹੈ ਨਾ, ਯਾਦ ਹੁੰਦੀ ਆ ਇਹ। ਤਾਂ ਸ਼੍ਰੀ ਬਾਜੀ, ਅੰਨ੍ਹੇ ਨਿਸ਼ਾਨਚੀ, ਅੰਨ੍ਹੇ ਕਾਣੀ। ਹਾਂਜੀ, ਇਹਨਾਂ ਦੇ ਵਿੱਚੋਂ ਤੁਸੀਂ ਜਿਹੜੇ ਇਕਾਂਗੀਆਂ ਦੇ ਇੱਕ ਤਾਂ ਤੁਸੀਂ ਜਿਹੜਾ ਵਿਸ਼ਾ ਵਸਤੂ ਪੱਕਾ ਕਰਨਾ ਸਾਰਿਆਂ ਦਾ, ਇਹਨਾਂ ਇਕਾਂਗੀਆਂ ਦਾ ਵਿਸ਼ਾ ਵਸਤੂ ਸਾਰ ਅਤੇ ਇੱਕ ਸਾਹਿਤਿਕ ਆਲੋਚਨਾ ਵਾਲਾ, ਇਹ ਕੁਐਸਚਨ ਪੱਕੇ ਕਰ ਲੈਣੇ ਨੇ। ਇਹਨਾਂ ਚਾਰ ਇਕਾਂਗੀਆਂ, ਕੋਈ ਵੀ ਚਾਰ ਇਕਾਂਗੀਆਂ ਕਰ ਲਿਓ, ਇੱਕ ਛੱਡ ਦਿਓ। ਅਤੇ ਜਿਵੇਂ ਨਿਸ਼ਾਤ ਬਾਗ ਤਾਂ ਹੈ ਹੀ ਨਹੀਂ ਤੁਹਾਡੇ ਸਿਲੇਬਸ 'ਚ। ਹੁਣ ਇਕਾਂਗੀ ਭਾਗ ਦੇ ਵਿੱਚੋਂ ਇੱਕ ਤਾਂ ਤੁਹਾਨੂੰ ਜਿਹੜੇ ਕਿ ਜਿਵੇਂ ਪ੍ਰਸੰਗ ਸਹਿਤ ਵਿਆਖਿਆ ਕਾਵਿ ਟੋਟੇ ਦੀ ਆਊਗੀ, ਐਵੇਂ ਹੀ ਤੁਹਾਨੂੰ ਇਕਾਂਗੀ ਭਾਗ ਦੇ ਵਿੱਚੋਂ ਵੀ ਪ੍ਰਸੰਗ ਵਿਆਖਿਆ ਪੁੱਛੀ ਜਾਊਗੀ ਕਾਵਿ ਸੰਗ੍ਰਹਿ, ਠੀਕ ਹੈ। ਅਤੇ ਇਹਨਾਂ ਦੇ ਵਿੱਚੋਂ ਹੀ ਤੁਹਾਨੂੰ ਇੱਕ ਕੁਐਸਚਨ ਪੁੱਛਿਆ ਜਾਊਗਾ। ਦੇਖੋ, ਵਾਰਤਾਲਾਪੀ ਅੰਸ਼ ਦੀ ਪ੍ਰਸੰਗ ਸਹਿਤ ਵਿਆਖਿਆ ਪੁੱਛੀ ਜਾਊਗੀ 10 ਮਾਰਕਸ ਦੀ। ਅਤੇ ਇੱਕ ਤੁਹਾਨੂੰ ਵਿਸ਼ਾ ਵਸਤੂ, ਜਿਵੇਂ ਤੁਹਾਨੂੰ ਦੱਸਿਆ, ਇੱਕ ਤਾਂ ਵਿਸ਼ਾ ਵਸਤੂ ਅਤੇ ਇੱਕ ਸਾਹਿਤਿਕ ਪਰਖ। ਜੋ ਤੁਸੀਂ ਵਿਸ਼ਾ ਵਸਤੂ ਸਾਹਿਤਿਕ ਪਰਖ ਕਰ ਲੈਣ, ਉਹਦੇ ਵਿੱਚੋਂ ਤੁਹਾਨੂੰ ਵਾਰਤਾਲਾਪ ਪਤਾ ਲੱਗੇ ਜਾਣੇ ਨੇ ਵੀ ਇਹ ਕਿਹਨੇ ਦੁਆਰਾ ਕਿਹਾ, ਉਹਨੇ ਕੀ ਗੱਲ ਕਹੀ ਗਈ ਹੈ, ਠੀਕ ਹੈ। ਸੋ ਇਹ ਵੀ 10 ਮਾਰਕਸ, ਇਹ ਵੀ 10 ਮਾਰਕਸ। ਅਤੇ ਉਸ ਤੋਂ ਬਾਅਦ ਇਹ ਲਘੂ ਉੱਤਰ ਹੋਣਗੇ, ਭਾਵ ਕਿ ਰਲਾ ਕੇ ਹੋਣਗੇ ਤੇ ਸਾਰੇ ਕੁਐਸਚਨਾਂ 'ਚੋਂ। ਤਾਂ ਇਕਾਂਗੀ ਭਾਗ ਦੇ ਵਿੱਚੋਂ ਵੀ ਤੁਹਾਨੂੰ ਪੇਪਰ ਕਿੰਨੇ ਮਾਰਕਸ ਦਾ ਆਉਣਾ? 25 ਦਾ ਆਉਣਾ। ਤਾਂ 25 ਦੇ ਵਿੱਚੋਂ ਇਹਦੇ 'ਚੋਂ ਵੀ ਆਪਾਂ 20 ਲਗਾ ਲਓ, ਜੇ 20 ਤਾਂ ਆਪਾਂ 15 ਤਾਂ ਲਗਾ ਲਓ, ਹੈ ਨਾ। ਦੋਨੇ ਭਾਗ ਦੇ ਵਿੱਚੋਂ 15 15 ਲਗਾ ਕੇ 30 ਮਾਰਕਸ ਤਾਂ ਇੱਥੋਂ ਹੀ ਬਣ ਗਏ। ਪਿੱਛੋਂ ਤੁਸੀਂ ਹੁਣ ਕਿੱਥੋਂ ਮਾਰਕਸ ਆਉਣਗੇ ਤੁਹਾਡੇ? ਫਿਰ ਤੁਸੀਂ ਆਉਣਾ ਜਿਹੜੇ ਕਿ ਦੇਖੋ, ਇੱਕ ਆਹ ਵਾਲਾ ਕੁਐਸਚਨ, ਪੰਜਾਬੀ ਭਾਸ਼ਾ ਦੀ ਪਰਿਭਾਸ਼ਾ ਭਾਸ਼ਾ ਦੀ ਪਰਿਭਾਸ਼ਾ ਤੇ ਪ੍ਰਕਿਰਤੀ, ਪ੍ਰਯੋਜਨਾ ਤੇ ਮਹੱਤਵ ਜਾਂ ਪੰਜਾਬੀ ਭਾਸ਼ਾ ਦੇ ਵਿਸ਼ੇਸ਼ਤਾਵਾਂ, ਇਹ ਦੋ ਕੁਐਸਚਨ ਬਣਦੇ ਨੇ। ਤੁਸੀਂ ਪੰਜਾਬੀ ਭਾਸ਼ਾ ਦੇ ਵਿਸ਼ੇਸ਼ਤਾਵਾਂ ਵਾਲਾ ਕੁਐਸਚਨ ਕਰ ਲਓ, ਠੀਕ ਹੈ, ਤੇ ਇੱਕ ਪੰਜਾਬੀ ਭਾਸ਼ਾ ਦਾ ਮਹੱਤਵ, ਦੋ ਕੁਐਸਚਨ ਤੁਸੀਂ ਪੰਜਾਬੀ ਭਾਸ਼ਾ ਦੇ ਵਿਸ਼ੇਸ਼ਤਾਵਾਂ ਵਾਲਾ ਕੁਐਸਚਨ ਕਰ ਲਓ, ਆਪਣੇ ਚੈਨਲ ਤੇ ਕਰਵਾਇਆ ਹੋਇਆ ਵੀ ਆ। ਤੇ ਉਸ ਤੋਂ ਅੱਗੇ ਹੈਗੇ ਨੇ ਤੁਸੀਂ ਸਭ ਤੋਂ ਮੇਨ, ਜੇ ਤੁਸੀਂ ਇਹ ਵੀ ਨਹੀਂ ਕਰਨਾ ਤਾਂ ਤੁਸੀਂ ਇਹ ਵਾਲੇ ਕੁਐਸਚਨ ਕਰੋ, ਕਿਉਂਕਿ ਇੱਥੋਂ ਤੁਹਾਡਾ 20 ਮਾਰਕਸ ਦਾ ਪੋਰਸ਼ਨ ਆ ਜਾਣਾ। 20 ਮਾਰਕਸ ਦਾ ਪੋਰਸ਼ਨ, ਇਹਦੇ ਵਿੱਚੋਂ ਕਵਿਤਾ, ਨਾਟਕ ਤੇ ਇਕਾਂਗੀ ਸਾਹਿਤ ਦੇ ਵਿੱਚੋਂ ਤੁਹਾਨੂੰ ਕੁਐਸਚਨ ਪੁੱਛੇ ਜਾਣਗੇ। 6 ਕੁਐਸਚਨ ਹੋਣਗੇ, 6 ਦੇ ਵਿੱਚੋਂ ਤੁਸੀਂ ਕੋਈ 4 ਦੇ ਉੱਤਰ ਕਰਨੇ ਹੋਣਗੇ। ਹਰ ਕੁਐਸਚਨ ਜਿਹੜੇ ਕਿ ਹੋਊਗਾ ਤੁਹਾਡਾ 5 ਮਾਰਕਸ ਦਾ, ਤਾਂ 20 ਮਾਰਕਸ ਇੱਥੋਂ ਹੋ ਗਏ। ਜੇ ਤੁਸੀਂ ਇਹ ਭਾਗ ਵੀ ਨਹੀਂ ਕਰਨਾ ਤਾਂ ਤੁਸੀਂ ਇੱਕ ਤਾਂ ਕਰੋ ਇਕਾਂਗੀ ਭਾਗ, ਹੈ ਨਾ, ਇੱਕ ਪ੍ਰਸੰਗ ਸਾਹਿਤ ਵਿਆਖਿਆ ਵਾਲਾ ਭਾਗ ਆਧੁਨਿਕ ਪੰਜਾਬੀ, ਤੇ ਇੱਕ ਜਿਹੜੇ ਕਿ ਇਹ ਪੰਜਾਬੀ ਸਾਹਿਤ ਦੇ ਕੁਐਸਚਨ ਨੇ, ਕਿਉਂਕਿ ਇੱਕ ਕੁਐਸਚਨ ਤੁਹਾਡਾ 5 5 ਮਾਰਕਸ ਦਾ। ਦੇਖੋ ਤਾਂ ਕਿੰਨੇ ਮਾਰਕਸ ਬਣ ਗਏ, 20 ਇੱਥੋਂ, ਉੱਪਰ ਆਪਾਂ 15 15 ਲਗਾਏ ਸੀ, ਠੀਕ ਹੈ, ਇਹਨਾਂ 'ਚੋਂ ਵੀ 15 ਲਗਾ ਲਓ ਤਾਂ ਕਿੰਨੇ ਹੋ ਗਏ, ਤਾਂ ਇੱਥੇ ਕਿੰਨੇ ਹੋ ਗਏ, 45 ਬਣ ਗਏ, ਠੀਕ ਹੈ, 45 ਮਾਰਕਸ ਬਣ ਗਏ। ਉਸ ਤੋਂ ਬਾਅਦ ਸਾਹਿਤ ਰੂਪ, ਇਹ ਵੀ ਮੈਂ ਤੁਹਾਨੂੰ ਦੱਸ ਦਿੰਦੀ ਵੀ ਤੁਸੀਂ ਕਿੰਨੇ ਕਰਨੇ ਨੇ, ਤੇ ਇੱਕ ਆਹ ਵਾਲਾ ਕੁਐਸਚਨ 10 ਮਾਰਕਸ, 10 ਮਾਰਕਸ 'ਚੋਂ ਤੁਹਾਨੂੰ ਹੁਣ 8 ਤਾਂ ਆਉਣਗੇ, ਜੇ 8 ਨਹੀਂ ਤਾਂ 5 ਤਾਂ ਆਉਣਗੇ, ਤਾਂ ਆਰਾਮ ਨਾਲ 50 ਮਾਰਕਸ ਤੁਸੀਂ ਆਰਾਮ ਨਾਲ ਹੋ ਗਏ ਤੁਹਾਡੇ। ਜੇ ਆਪਾਂ ਬਿਲਕੁਲ ਹੀ ਲਗਾਈਏ ਕਿ ਤੁਸੀਂ ਸਿਰਫ 40 ਮਾਰਕਸ ਦੇ ਪੇਪਰ ਕਰਨਾ, ਤੁਸੀਂ ਕੀ ਕਰਨਾ, ਦੋਨਾਂ ਇਕਾਂਗੀ ਭਾਗ ਕਰ ਲਓ ਤੇ ਇੱਕ ਆਧੁਨਿਕ ਪੰਜਾਬੀ ਕਵਿਤਾ ਵਾਲਾ ਉਹ ਕਾਵਿ, ਠੀਕ ਹੈ, ਕਵਿਤਾਵਾਂ ਉਹ ਕਰ ਲਓ, ਤੇ ਇੱਕ ਪੰਜਾਬੀ ਸਾਹਿਤ ਵਾਲੇ ਕੁਐਸਚਨ ਕਰ ਲਓ। ਮਤਲਬ ਕਿ ਤੁਹਾਨੂੰ ਇਹਦੇ ਵਿੱਚੋਂ ਵੀ ਤੁਸੀਂ ਐਨ ਵਧੀਆ ਮਾਰਕਸ ਲੈ ਕੇ ਪਾਸ ਹੋ ਜਾਓਗੇ। ਹਾਂ, ਜਿਹੜੇ ਬੱਚਿਆਂ ਨੂੰ ਹੁਣ ਸਾਹਿਤ ਰੂਪ ਕਰਨੇ ਨੇ ਉਹ ਕਿਹੜੇ ਕਿਹੜੇ ਕਰਨੇ ਨੇ, ਦੇਖੋ ਸਾਹਿਤ ਰੂਪ ਆਉਣਗੇ ਦੋ, ਦੋ ਦੇ ਵਿੱਚ ਤੁਸੀਂ ਇੱਕ ਕਰਨਾ ਹੋਊਗਾ। ਸਾਹਿਤ ਰੂਪ ਹੈਗੇ ਨੇ 1 2 3 4 5 6 ਨੇ, 6 ਨੇ, ਠੀਕ ਹੈ। ਇਹਦੇ ਵਿੱਚ ਜਦੋਂ ਤੁਸੀਂ ਫਸਟ 5 ਕਰ ਲਓ ਜਾਂ ਲਾਸਟ 5 ਕਰ ਲਓ, ਫਸਟ 5 ਜਾਂ ਲਾਸਟ 5 ਕਰ ਲਓ, 10 ਮਾਰਕਸ ਤੱਕ ਹੋਊਗਾ। ਸੋ ਇਹ ਮੈਂ ਤੁਹਾਨੂੰ ਦਿਖਾਈ ਦਿੱਤੇ ਵੀ ਆਪਣੇ ਸਾਰੇ ਸਾਹਿਤ ਰੂਪ ਵਾਲੀ ਇੱਕ ਅਲੱਗ ਵੀ ਪਲੇਲਿਸਟ ਬਣੀ ਹੋਈ ਹੈ, ਇੱਕ ਪੰਜਾਬੀ ਲਿਟਰੇਚਰ ਜਿਹਦੇ ਵਿੱਚ ਆਲ ਸਬਜੈਕਟਸ ਨੇ, ਹੈ ਨਾ, ਇੱਕ ਉਹ ਵਾਲੀ ਪਲੇਲਿਸਟ ਬਣੀ ਹੋਈ ਆ ਤੇ ਇੱਕ ਸਾਹਿਤ ਰੂਪਾਂ ਵਾਲੀ ਅਲੱਗ ਬਣੀ ਹੋਈ ਆ। ਸੋ ਇਸ ਢੰਗ ਦੇ ਨਾਲ ਤੁਸੀਂ ਪੰਜਾਬੀ ਇਲੈਕਟਿੱਵ ਦੀ ਤਿਆਰੀ ਕਰੋ, ਆਰਾਮ ਨਾਲ ਐਨ 50 ਪਲੱਸ ਮਾਰਕਸ ਲੈ ਕੇ ਤੁਸੀਂ ਪੇਪਰ ਨੂੰ ਪਾਸ ਕਰੋਗੇ, ਠੀਕ ਹੈ। ਸੋ ਸਮਝ ਕੇ ਜੋ ਤੁਸੀਂ ਕਰਦੇ ਹੋ ਤਾਂ ਹੋਰ ਵੀ ਵਧੀਆ ਤੁਹਾਨੂੰ ਮਾਰਕਸ ਆਉਂਦੇ ਨੇ। ਤੇ ਇਹਦੇ ਨਾਲ ਫੁੱਲ ਮਾਰਕਸ ਵਾਲਾ ਵੀ ਹੋ ਗਿਆ, ਹੈ ਨਾ, ਜਿਨ੍ਹਾਂ ਨੇ ਐਨ ਵਧੀਆ 80 ਪਲੱਸ ਮਾਰਕਸ ਲੈਣੇ ਨੇ ਉਹਨਾਂ ਲਈ ਵੀ ਹੋ ਗਿਆ ਕਿ ਤੁਹਾਨੂੰ ਦੱਸਤਾ ਕਿ ਤੁਸੀਂ ਸ਼ਾਰਟ ਦੇ ਵਿੱਚ ਵੀ, ਸ਼ਾਰਟ ਟਾਈਮ ਦੇ ਵਿੱਚ ਵੀ ਕਿੱਦਾਂ ਤੁਸੀਂ ਆਪਣੀ ਤਿਆਰੀ ਕਰ ਸਕਦੇ ਹੋ। Thanks.